ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ। ਅੱਜ ਦੇਣ ਲੱਗਿਆ ਲੋਕਾਂ ਨੂੰ ਵਧਾਈਆਂ ਲੈਂਡ ਪੂਲਿੰਗ ਪਾਲਿਸੀ ਰੱਦ ਦੀਆਂ। ਵਧਾਈਆਂ, ਵਧਾਈਆਂ, ਵਧਾਈਆਂ। ਕਿਸਾਨ ਭਰਾਵੋ, ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕੇਜਰੀਵਾਲ ਤੇ ਭਗਵੰਤ ਮਾਨ ਕਾਰਪੋਰੇਟ ਘਰਾਣਿਆਂ ਦੇ ਮੋਹਰੇ ਬਣ ਕੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਸੀ 4 ਮਈ ਨੂੰ, ਤੇ ਉਸ ਦਿਨ ਤੋਂ ਲੈ ਕੇ SKM ਨੇ, ਸੰਯੁਕਤ ਕਿਸਾਨ ਮੋਰਚਾ ਨੇ ਡਟ ਕੇ ਇਹਦੇ ਵਿਰੁੱਧ ਖੜਨ ਦਾ ਪ੍ਰਣ ਕਰ ਲਿਆ ਸੀ ਮੀਟਿੰਗ ਕਰਕੇ ਕਿ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜਿਹੜੇ ਕਾਲੇ ਕਾਨੂੰਨ, ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ, ਉਸੇ ਦੀ ਦੇਣ ਹੈ ਲੈਂਡ ਪੂਲਿੰਗ ਪਾਲਿਸੀ। ਵਰਲਡ ਬੈਂਕ ਦਾ ਫੈਸਲਾ ਕਿ ਭਾਰਤ ਦੇ ਵਿੱਚ ਇੱਕ ਲੈਂਡ ਬੈਂਕ ਬਣਾਉਣੀ ਹੈ ਤੇ ਪੰਜਾਬ ਦੇ ਵਿੱਚ ਵੀ ਇੱਕ ਲੈਂਡ ਬੈਂਕ ਬਣਾਉਣੀ ਹੈ। ਛੋਟੇ ਕਿਸਾਨਾਂ ਨੂੰ, ਦਰਮਿਆਨੇ ਕਿਸਾਨਾਂ ਨੂੰ ਇਹਦੇ ਵਿੱਚੋਂ ਬਾਹਰ ਧੱਕ ਕੇ ਇਹ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦੀਆਂ ਤਿਆਰੀਆਂ, ਪਾਲਿਸੀ ਕੋਈ ਵੀ ਹੋਵੇ। ਅਸੀਂ 30 ਮਾਰਚ ਨੂੰ ਇੱਕ ਵੱਡਾ ਟਰੈਕਟਰ ਮਾਰਚ ਕਰਨ ਦਾ ਫੈਸਲਾ ਕੀਤਾ ਹੋਇਆ। ਪੰਜਾਬ ਦੇ ਵਿੱਚ ਸਾਡੀ ਉਮੀਦ ਨਾਲੋਂ ਵੱਧ ਹੋਇਆ ਤੇ ਉਸ ਟਰੈਕਟਰ ਮਾਰਚ ਨੇ ਭਗਵੰਤ ਮਾਨ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਉਦੋਂ ਅੱਗੇ ਸੰਯੁਕਤ ਮੋਰਚੇ ਨੇ ਫੇਰ ਫੈਸਲਾ ਕੀਤਾ ਕਿ 24 ਜਨਵਰੀ ਨੂੰ, 24 ਅਗਸਤ ਨੂੰ ਇੱਕ ਵੱਡੀ ਮਹਾਂ ਪੰਚਾਇਤ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਅਗਲਾ ਐਲਾਨ ਕਰਾਂਗੇ, ਜਿਹੜਾ ਪੰਜਾਬ ਨੂੰ ਹਿਲਾ ਕੇ ਰੱਖ ਦੂ ਪੰਜਾਬ ਸਰਕਾਰ ਨੂੰ। ਸਦਕੇ ਜਾਵਾਂ ਮੇਰੇ ਕਿਸਾਨਾਂ ਦੇ, ਲੋਕਾਂ ਦੇ, ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਸੰਯੁਕਤ ਕਿਸਾਨ ਮੋਰਚੇ ਦੇ ਅੱਗੇ ਮੋਦੀ 13 ਦਿਨ ਲੱਤਾਂ ਅੜਾਈ ਰੱਖੀਆਂ, ਮੋਦੀ ਸਰਕਾਰ ਨੇ 13 ਮਹੀਨੇ ਲੱਤਾਂ ਅੜਾਈ ਰੱਖੀਆਂ ਦਿੱਲੀ ਦੇ ਵਿੱਚ, ਪਰ ਕਿਸਾਨ ਡਟੇ ਰਹੇ ਕਿ ਅਸੀਂ ਤਿੰਨੇ ਕਾਲੇ ਕਾਨੂੰਨ ਰੱਦ ਕਰਾ ਕੇ ਜਾਵਾਂਗੇ। ਤੇ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਹੁਣ ਮੋਹਰੇ ਬਣ ਕੇ ਆਏ ਸੀ, 23 ਜੁਲਾਈ ਤੋਂ ਸੰਘਰਸ਼ ਸ਼ੁਰੂ ਕੀਤਾ ਸੀ, 12 ਜੁਲਾਈ ਤੱਕ 13ਵੇਂ ਦਿਨ ਗੋਡਣੀਆਂ ਪਰਨੇ ਜਾ ਡਿੱਗੇ ਲੋਕਾਂ ਦੇ ਅੱਗੇ ਅੱਗੇ। ਤੇ ਅੱਜ 14 ਅਗਸਤ ਨੂੰ 15ਵਾਂ ਦਿਨ ਹੁੰਦਾ, 15ਵੇਂ ਦਿਨ ਡੀ ਨੋਟੀਫਿਕੇਸ਼ਨ ਜਾਰੀ ਕਰਤਾ। ਪੂਰਨ ਰੂਪ ਦੇ ਵਿੱਚ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਉਹ ਰੱਦ ਕਰ ਦਿੱਤੀ। ਇਸ ਕਰਕੇ ਅੱਜ ਵਧਾਈ ਦਾ ਦਿਨ ਆ, ਅੱਜ ਵਧਾਈਆਂ ਦਿੰਦੇ ਹਾਂ ਅਸੀਂ। ਬੇਸ਼ੱਕ ਉਸ ਦਿਨ ਵੀ ਲੋਕਾਂ ਨੇ ਲੱਡੂ ਵੰਡੇ, ਪਰ ਸਾਨੂੰ ਪਤਾ ਸੀ ਕਿ ਅਜੇ ਇਹਦੀਆਂ ਤਰੁੱਟੀਆਂ ਰਹਿੰਦੀਆਂ ਨੇ, ਨੋਟੀਫਿਕੇਸ਼ਨ ਰੱਦ ਨਹੀਂ ਹੋਇਆ। ਅਸੀਂ ਵਾਰਨਿੰਗ ਦਿੱਤੀ ਸੀ ਪੰਜਾਬ ਸਰਕਾਰ ਨੂੰ 12 ਤਰੀਕ ਨੂੰ ਮੀਟਿੰਗ ਕਰਕੇ 13 ਨੂੰ, ਕਿ ਜੇ ਕੈਬਨਿਟ ਦੀ ਮੀਟਿੰਗ ਬੁਲਾ ਕੇ ਨੋਟੀਫਿਕੇਸ਼ਨ ਰੱਦ ਨਾ ਕੀਤਾ ਤਾਂ ਅੱਗੇ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੇ ਪੰਜਾਬ ਸਰਕਾਰ। ਤੇ ਅੱਜ ਕਾਹਲੀ ਦੇ ਵਿੱਚ ਕੈਬਨਿਟ ਦੀ ਮੀਟਿੰਗ ਸੱਦ ਕੇ ਜਿਹੜਾ ਕਿਸਾਨਾਂ ਵੱਲੋਂ ਕੀਤਾ ਹੋਇਆ ਸੀ ਐਲਾਨ, ਚੈਲੰਜ, ਉਹਦੇ ਮੱਦੇਨਜ਼ਰ ਤੇ ਕੱਲ੍ਹ ਨੂੰ 15 ਅਗਸਤ ਦੇ ਜਿਹੜੇ ਇਹਨਾਂ ਨੇ ਜਸ਼ਨ ਮਨਾਉਣੇ ਆ, ਤੇ ਕਿਸਾਨਾਂ ਤੋਂ ਡਰਦਿਆਂ ਕਿ ਉਹ ਜਸ਼ਨ ਸਫਲ ਹੋਣਗੇ ਜਾਂ ਨਾ, ਅੱਜ ਕਾਹਲੀ ਦੇ ਵਿੱਚ ਕੈਬਨਿਟ ਦੀ ਮੀਟਿੰਗ ਸੱਦ ਕੇ ਨੋਟੀਫਿਕੇਸ਼ਨ ਰੱਦ ਕਰਨ ਦਾ ਫੈਸਲਾ ਕੀਤਾ। ਇਹ ਹੁੰਦੇ ਆ ਦ੍ਰਿੜ ਇਰਾਦੇ, ਇਹ ਹੁੰਦੇ ਆ ਜੇ ਜ਼ਮੀਨਾਂ ਬਚਾਉਣੀਆਂ ਲੋਕਾਂ ਦੀਆਂ। ਦੂਜੀ ਜਿੱਤ ਆ ਇਤਿਹਾਸ ਦੇ ਵਿੱਚ ਸਾਡੀ, ਪਹਿਲੀ ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ, ਦੂਜੀ ਇਤਿਹਾਸਕ ਜਿੱਤ ਪੰਜਾਬ ਸਰਕਾਰ ਵੱਲੋਂ ਤੇ ਕੇਜਰੀਵਾਲ ਵੱਲੋਂ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਰੱਦ ਕਰਾਉਣਾ, ਇਹ ਦੂਜੀ ਇਤਿਹਾਸਕ ਜਿੱਤ ਅੱਜ ਜਿੱਤ ਚੁੱਕੇ ਹਾਂ ਅਸੀਂ। ਨਾਲ ਹੀ ਚੁਕੰਨੇ ਕਰਾਂਗੇ ਫੇਰ ਕਿ ਅਜਿਹੇ ਕਾਨੂੰਨ, ਅਜਿਹੀਆਂ ਪਾਲਿਸੀਆਂ ਲਗਾਤਾਰ ਆਉਂਦੀਆਂ ਰਹਿਣਗੀਆਂ, ਕਿਉਂਕਿ ਸਾਨੂੰ ਪਤਾ ਹੈ ਵਰਲਡ ਬੈਂਕ ਨੇ ਪਹਿਲਾਂ ਵੀ ਫੈਸਲਾ ਕੀਤਾ ਸੀ ਕਿ 20 ਲੱਖ ਪਰਿਵਾਰਾਂ ਨੂੰ ਇਹ ਖੇਤੀ ਦੇ ਵਿੱਚੋਂ ਬਾਹਰ ਕਰਨਾ। ਅੱਜ ਵੀ ਉਹ ਦ੍ਰਿੜ ਆਪਦੇ ਸੰਕਲਪ ਦੇ ਉੱਪਰ ਕਿ ਲੈਂਡ ਬੈਂਕ ਬਣਾਉਣੀ ਹੈ, ਹਜ਼ਾਰਾਂ ਏਕੜ ਜ਼ਮੀਨ ਕਿਸਾਨਾਂ ਤੋਂ ਖੋਹ ਕੇ ਇਕੱਠੀ ਕਰਨੀ ਹੈ, ਉਹ ਇਕੱਠੀ ਕਰਕੇ ਫਿਰ ਕਾਰਪੋਰੇਟ ਘਰਾਣਿਆਂ ਦੇ ਸਪੁਰਦ ਕਰਨੀ ਹੈ। ਅਸੀਂ ਇਹਨਾਂ ਚਾਲਾਂ ਤੋਂ, ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੀਆਂ ਨੀਤੀਆਂ ਤੋਂ, ਇਹਨਾਂ ਦੀਆਂ ਪਾਲਿਸੀਆਂ ਤੋਂ ਸੰਯੁਕਤ ਕਿਸਾਨ ਮੋਰਚਾ ਭਲੀ ਭਾਂਤ ਜਾਣੂ ਆ। ਇਸ ਕਰਕੇ ਅਸੀਂ ਜਦੋਂ ਵੀ ਕੋਈ ਅਜਿਹਾ ਲੋਕ ਮਾਰੂ ਫੈਸਲਾ ਆਊਗਾ, ਕਿਸਾਨ ਮਾਰੂ ਫੈਸਲਾ ਆਊਗਾ, ਤਾਂ ਜਲਦ ਹੀ ਮੀਟਿੰਗ ਕਰਕੇ ਤੁਰੰਤ ਉਹਦੇ ਤੇ ਐਕਸ਼ਨ ਲਿਆ ਕਰਾਂਗੇ। ਇਹ ਦਰਸਾ ਦਿੱਤਾ ਅੱਜ ਫੇਰ ਸੰਯੁਕਤ ਮੋਰਚੇ ਨੇ ਕਿ ਸੰਯੁਕਤ ਮੋਰਚਾ ਇੱਕ ਵੱਡੀ ਤਾਕਤ ਹੈ। ਸਾਰਿਆਂ ਦਾ ਧੰਨਵਾਦ ਕਰਦੇ ਹਾਂ।